ਸਤਿ ਸ੍ਰੀ ਅਕਾਲ ਜੀ। ਹਾਜ਼ਰ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਊਗੀ। ਰਾਤ ਦੇ 11 ਵੱਜ ਚੁੱਕੇ ਸਨ, ਪਰ ਬਲਦੇਵ ਹਜੇ ਤੱਕ ਘਰੇ ਨਹੀਂ ਆਇਆ ਸੀ। ਬਲਦੇਵ ਨੂੰ ਸ਼ਰਾਬ ਪੀਣ ਦੀ ਆਦਤ ਸੀ। ਅਕਸਰ ਹੀ ਉਹ ਬਾਹਰ ਆਪਣੇ ਦੋਸਤਾਂ ਮਿੱਤਰਾਂ ਵਿੱਚ ਬੈਠ ਕੇ ਸ਼ਰਾਬ ਪੀਂਦਾ ਰਹਿੰਦਾ। ਪਰਮਜੀਤ ਨੇ ਉਸ ਨੂੰ ਫੋਨ ਕਰਕੇ ਪੁੱਛਿਆ ਕਿ ਕਦੋਂ ਤੱਕ ਘਰ ਆ ਜਾਵੇਂਗਾ? ਤਾਂ ਬਲਦੇਵ ਕਹਿੰਦਾ, ਬਸ ਆ ਜਾਨਾ ਅੱਧੇ ਕੁ ਘੰਟੇ ਤੱਕ। ਪਰਮਜੀਤ ਕਹਿਣ ਲੱਗੀ, ਵੇਖ ਲਾ 11 ਵੱਜ ਗਏ ਨੇ, ਅੱਧੇ ਘੰਟੇ ਹੋਰ ਲਾਵੇਂਗਾ ਫਿਰ ਮੈਂ ਤੈਨੂੰ ਰੋਟੀ ਪਾਣੀ ਫੜਾਉਂਗੀ ਤੇ ਮੈਨੂੰ ਤਾਂ ਸੌਂਦੀ ਨੂੰ 12 ਵੱਜ ਜਾਣਗੇ ਤੇ ਸਵੇਰੇ 4 ਵਜੇ ਫਿਰ ਮੈਂ ਉੱਠਣਾ ਹੁੰਦਾ ਹੈ, ਪਸ਼ੂਆਂ ਡੰਗਰਾਂ ਦਾ ਵੀ ਵੇਖਣਾ ਹੁੰਦਾ ਹੈ, ਨਿਆਣਿਆਂ ਨੂੰ ਵੀ ਸਕੂਲ ਤੋਰਨਾ ਹੁੰਦਾ ਹੈ, ਆਪ ਤਾਂ ਤੂੰ ਪਿਆ ਰਹਿਣਾ 8 ਵਜੇ ਤੱਕ। ਬਲਦੇਵ ਨੇ ਬੜੇ ਗਰਮ ਲਹਿਜੇ ਨਾਲ ਬੋਲਿਆ ਤੇ ਕਹਿਣ ਲੱਗਾ, ਮੇਰਾ ਜਦੋਂ ਜੀਅ ਕੀਤਾ ਮੈਂ ਉਦੋਂ ਹੀ ਆਊਂਗਾ, ਮੈਨੂੰ ਨਾ ਬਾਹਲੀਆਂ ਸਲਾਹਾਂ ਨਾ ਦਿਆ ਕਰ। ਇੰਨਾ ਕਹਿ ਕੇ ਬਲਦੇਵ ਨੇ ਫੋਨ ਕੱਟ ਦਿੱਤਾ। ਪਰਮਜੀਤ ਫੋਨ ਵੱਲ ਵੇਖੀ ਜਾ ਰਹੀ ਸੀ ਬੈਠੀ। ਇੰਨੇ ਨੂੰ ਕੋਲ ਪਈ ਉਸ ਦੀ ਸੱਸ ਭਜਨੋਂ ਉੱਠ ਕੇ ਬੈਠ ਗਈ ਤੇ ਕਹਿਣ ਲੱਗੀ, ਉਸ ਦਾ ਜਦੋਂ ਜੀਅ ਕੀਤਾ ਉਦੋਂ ਹੀ ਆਊਗਾ, ਤੂੰ ਚੁੱਪ ਕਰਕੇ ਸੌਂ ਜਾ। ਪਰਮਜੀਤ ਕੁਝ ਨਾ ਬੋਲੀ ਤੇ ਚੁੱਪ ਕਰਕੇ ਆਪਣੇ ਮੰਜੇ ਤੇ ਪੈ ਗਈ। ਸਾਰੇ ਦਿਨ ਦੀ ਥੱਕੀ ਹੋਣ ਕਰਕੇ ਉਸ ਨੂੰ ਜਲਦੀ ਨੀਂਦ ਆ ਗਈ। ਤਕਰੀਬਨ 11:30 ਵੱਜ ਗਏ ਸਨ ਬਲਦੇਵ ਜਦੋਂ ਘਰੇ ਆਇਆ। ਜਦੋਂ ਉਸਨੇ ਵੇਖਿਆ ਕਿ ਪਰਮਜੀਤ ਸੁੱਤੀ ਹੈ ਤੇ ਉਸ ਦੀ ਮਾਂ ਭਜਨੋਂ ਮੰਜੇ ਉੱਪਰ ਬੈਠੀ ਸੀ। ਕਹਿਣ ਲੱਗਾ, ਬੇਬੇ ਰੋਟੀ ਕਿੱਥੇ ਆ? ਉਹ ਕਹਿਣ ਲੱਗੀ, ਹੁਣ ਤੈਨੂੰ ਸੱਜਰੀਆਂ ਨਹੀਂ ਲਾਹ ਕੇ ਦਿੰਦੀ ਉਹ, ਹਾਂ ਵੇਖ ਲੈ ਡੱਬੇ 'ਚ ਪਾਈਆਂ ਪਈਆਂ, ਸਬਜ਼ੀ ਵਿੱਚੇ ਰੱਖੀ ਪਈ ਹੋਊ। ਬਲਦੇਵ ਨੇ ਰੋਟੀ ਚੁੱਕੀ, ਖਾਣ ਲੱਗਾ ਤਾਂ ਸਬਜ਼ੀ ਠੰਡੀ ਹੋ ਚੁੱਕੀ ਸੀ, ਰੋਟੀ ਵੀ ਠੰਡੀ ਹੋ ਚੁੱਕੀ ਸੀ, ਕਿਉਂਕਿ ਰੋਟੀ ਪਕਾਈ ਨੂੰ ਤਕਰੀਬਨ 3 ਘੰਟੇ ਹੋ ਚੁੱਕੇ ਸਨ। ਭਜਨੋਂ ਨੇ ਬਲਦੇਵ ਨੂੰ ਸਮਝਾਉਣ ਦੀ ਬਜਾਏ ਹੋਰ ਚੁੱਕਣਾ ਦਿੱਤੀ। ਕਹਿਣ ਲੱਗੀ, ਇਸ ਮਹਾਰਾਣੀ ਨੂੰ ਤਾਂ ਇੰਨਾ ਵੀ ਫਿਕਰ ਨਹੀਂ ਕਿ ਬੰਦੇ ਨੂੰ ਢੰਗ ਤਰੀਕੇ ਨਾਲ ਗਰਮ ਰੋਟੀ ਖਵਾ ਦਿਆਂ, ਮੌਜ ਨਾਲ ਸੌਂ ਜਾਂਦੀ ਹੈ ਮਹਾਰਾਣੀ। ਬਸ ਸ਼ਰਾਬੀ ਬੰਦੇ ਨੂੰ ਤਾਂ ਕੋਈ ਗੱਲ ਲੱਭ ਜਾਵੇ, ਉਹ ਤਾਂ ਬਹਾਨਾ ਭਾਲਦਾ ਹੁੰਦਾ ਹੈ। ਬਲਦੇਵ ਨੇ ਪਰਮਜੀਤ ਕੌਰ ਦੀ ਉੱਠ ਕੇ ਗੁੱਤ ਫੜ ਕੇ ਉਸ ਨੂੰ ਮੰਜੇ ਤੋਂ ਖੜ੍ਹਾ ਕਰ ਲਿਆ। ਕਹਿਣ ਲੱਗਾ, ਤੈਨੂੰ ਭੋਰਾ ਵੀ ਫਿਕਰ ਨਹੀਂ, ਮੈਂ ਖੇਤ ਕੰਮ ਕਰਕੇ ਆਇਆ, ਤੇਰਾ ਨਹੀਂ ਫਰਜ਼ ਕਿ ਤੂੰ ਮੈਨੂੰ ਰੋਟੀ ਫੜਾਵੇਂ? ਪਰਮਜੀਤ ਕਹਿਣ ਲੱਗੀ, ਨਾ ਅੱਧੀ ਰਾਤ ਤੱਕ ਕਿਹੜਾ ਤੇਰਾ ਕੰਮ ਹੁੰਦਾ ਖੇਤ ਜੋ ਤੂੰ ਕਰਦਾ ਰਹਿੰਦਾ ਹੈ? ਖੇਤ ਦਾ ਕੰਮ ਤਾਂ 8 ਵਜੇ ਹੀ ਨਿਬੜ ਜਾਂਦਾ ਹੈ, ਉਸ ਤੋਂ ਬਾਅਦ ਤਾਂ ਤੁਹਾਨੂੰ ਮਹਿਫਲ ਵਿੱਚ ਬਹਿ ਕੇ ਪੀਣ ਦਾ ਹੁੰਦਾ ਹੈ। ਜੇ ਗਰਮ ਰੋਟੀਆਂ ਖਾਣੀਆਂ ਤਾਂ ਟਾਈਮ ਨਾਲ ਆ ਜਾਇਆ ਕਰ। ਪਰਮਜੀਤ ਦੀ ਇਹ ਗੱਲ ਸੁਣ ਕੇ ਬਲਦੇਵ ਨੇ ਉਸ ਦੇ ਮੂੰਹ 'ਤੇ ਥੱਪੜ ਮਾਰਿਆ। ਪਰਮਜੀਤ ਨੂੰ ਬਹੁਤ ਗੁੱਸਾ ਆ ਰਿਹਾ ਸੀ। ਫਿਰ ਉਸ ਦੀ ਨਨਾਣ ਉੱਠ ਕੇ ਖੜ੍ਹੀ ਹੋ ਕੇ ਕਹਿਣ ਲੱਗੀ, ਭਾਬੀ ਕਿਉਂ ਅੱਧੀ ਰਾਤ ਨੂੰ ਤਮਾਸ਼ਾ ਖੜ੍ਹਾ ਕੀਤਾ? ਦੋ ਰੋਟੀਆਂ ਹੀ ਤਾਂ ਲਾਹੁਣੀਆਂ, ਲਾਹ ਦੇ, ਇੰਨਾ ਡਰਾਮਾ ਕਰਨ ਦੀ ਕੀ ਲੋੜ ਹੈ?
ਨਨਾਣ ਦੀਆਂ ਇਹ ਗੱਲਾਂ ਸੁਣ ਕੇ ਪਰਮਜੀਤ ਦੀਆਂ ਅੱਖਾਂ ਵਿੱਚੋਂ ਤਰਲ-ਤਰਲ ਹੰਝੂ ਵਹਿ ਗਏ ਸਨ। ਉਸ ਨੇ ਆਪਣੇ ਹੰਝੂ ਸਾਫ਼ ਕੀਤੇ, ਚੁੱਲ੍ਹੇ ਮੂਹਰੇ ਸਾਰਾ ਸਮਾਨ ਇਕੱਠਾ ਕਰਕੇ ਬਲਦੇਵ ਵਾਸਤੇ ਰੋਟੀਆਂ ਬਣਾਉਣ ਲੱਗ ਪਈ। ਜਦੋਂ ਰੋਟੀ ਲਾਹ ਕੇ ਬਲਦੇਵ ਨੂੰ ਫੜਾਈ ਤਾਂ ਸ਼ਰਾਬੀ ਜ਼ਿਆਦਾ ਹੋਣ ਕਰਕੇ ਉਸ ਦੇ ਕੋਲੋਂ ਰੋਟੀ ਖਾਧੀ ਨਹੀਂ ਗਈ। ਬਾਕੀ ਥਾਲੀ ਚਲਾ ਕੇ ਉਸ ਨੇ ਮਾਰੀ। ਉਹ ਤਾਂ ਮਾਵਾਂ ਧੀਆਂ ਆਰਾਮ ਨਾਲ ਸੌਂ ਗਈਆਂ, ਪਰ ਪਰਮਜੀਤ ਦਾ ਤਾਂ ਬਲਦੇਵ ਨੇ ਕੰਮ ਵਧਾ ਦਿੱਤਾ ਸੀ। ਉਸ ਨੇ ਬਰਤਨ ਸਾਫ਼ ਕੀਤੇ ਅਤੇ ਫਿਰ ਫਰਸ਼ 'ਤੇ ਪੋਚਾ ਲਾਇਆ, ਕਿਉਂਕਿ ਬਲਦੇਵ ਨੇ ਸਬਜ਼ੀ ਥੱਲੇ ਡੋਲ੍ਹ ਦਿੱਤੀ ਸੀ। ਕਰਦੀ ਕਰਾਉਂਦੀ ਨੂੰ ਪਰਮਜੀਤ ਨੂੰ 1 ਵੱਜ ਗਿਆ ਸੀ। ਉਹ ਵਿਚਾਰੀ ਨੇ ਤਾਂ ਸਵੇਰੇ 4 ਵਜੇ ਫਿਰ ਉੱਠ ਕੇ ਘਰ ਦਾ ਸਾਰਾ ਕੰਮ ਕੀਤਾ। ਉਹਦੀ ਸੱਸ ਤਾਂ ਕੋਈ ਕੰਮ ਨਹੀਂ ਕਰਦੀ ਸੀ। ਨਨਾਣ ਨੂੰ ਤਾਂ ਬਹਾਨਾ ਸੀ ਕਿ ਮੈਂ ਤਾਂ ਪੜ੍ਹਨਾ ਹੈ। ਪਸ਼ੂਆਂ ਡੰਗਰਾਂ ਦਾ ਤੇ ਘਰ ਦਾ ਸਾਰਾ ਕੰਮ ਪਰਮਜੀਤ ਹੀ ਕਰਦੀ ਸੀ। ਭਜਨੋ ਸਵੇਰੇ ਬਲਦੇਵ ਨੂੰ ਸਮਝਾਉਣ ਲੱਗੀ, "ਵੇਖ ਪੁੱਤ, ਥੋੜ੍ਹਾ ਜਿਹਾ ਟਾਈਮ ਨਾਲ ਘਰੇ ਆ ਜਾਇਆ ਕਰ। ਤੂੰ ਤਾਂ ਅੰਨ੍ਹਾ ਹੋ ਕੇ ਘਰੇ ਆ ਜਾਂਦਾ। ਜੇ ਤੂੰ ਇਹਦੇ ਥਾਂ ਥਾਂ ਮਾਰ ਦਿੱਤੀ, ਇਹਨੇ ਆਪਣੇ ਪੇਕੇ ਚਲੀ ਜਾਣਾ ਤੇ ਫਿਰ ਆਪਣੀ ਬਹੁਤ ਬੇਇੱਜ਼ਤੀ ਹੋਜੂ, ਨਾਲੇ ਆਪਣੇ 'ਤੇ ਕਲੰਕ ਲੱਗ ਜੂ। ਆਪਣੀ ਕੁੜੀ ਦਾ ਕਿਸੇ ਨੇ ਰਿਸ਼ਤਾ ਨਹੀਂ ਲੈਣਾ।" ਬਲਦੇਵ ਕਹਿਣ ਲੱਗਾ, "ਬੇਬੇ, ਇਹਨੇ ਕਿੱਥੇ ਜਾਣਾ? ਮਾਂ ਤਾਂ ਇਹਦੀ ਨਿੱਕੀ ਹੁੰਦੀ ਦੀ ਮਰ ਗਈ ਸੀ। ਪਿਓ ਮਰੇ ਨੂੰ ਵੀ 2 ਸਾਲ ਹੋ ਗਏ। ਇਹਦਾ ਕੌਣ ਆ ਉੱਥੇ? ਮਤਰੇਈ ਮਾਂ ਤੇ ਮਤਰੇਆ ਭਰਾ, ਜੋ ਇਹਨੂੰ ਕਦੇ ਵੀ ਗੋਡੇ ਨਹੀਂ ਲਾਉਣਗੇ। ਤੂੰ ਬੇਫ਼ਿਕਰ ਹੋ ਕੇ ਰਿਹਾ ਕਰ ਤੇ ਇਹਦੇ 'ਤੇ ਰੋਹਬ ਰੱਖਿਆ ਕਰ ਤੇ ਜਿੰਨਾ ਮਰਜ਼ੀ ਕੰਮ ਕਰਵਾਇਆ ਕਰ। ਹੁਣ ਇਹਦਾ ਇੱਥੋਂ ਬਿਨਾਂ ਹੋਰ ਕੋਈ ਟਿਕਾਣਾ ਨਹੀਂ।" ਰਸੋਈ ਵਿੱਚ ਫਿਰਦੀ ਹੋਈ ਪਰਮਜੀਤ ਨੇ ਵੀ ਉਹਨਾਂ ਦੀਆਂ ਇਹ ਗੱਲਾਂ ਸੁਣ ਲਈਆਂ। ਉਸ ਦਾ ਮਨ ਬੜਾ ਦੁਖੀ ਹੋਇਆ। ਮਨ ਹੀ ਮਨ ਵਿੱਚ ਸੋਚਣ ਲੱਗੀ ਕਿ ਠੀਕ ਹੀ ਤਾਂ ਕਹਿ ਰਹੇ ਨੇ। ਮਤਰੇਈ ਮਾਂ ਤੇ ਮਤਰੇਆ ਭਰਾ ਕੀ ਪਤਾ ਮੇਰਾ ਸਾਥ ਦੇਣ ਕਿ ਨਾ ਦੇਣ। ਬਾਕੀ ਭਰਾ ਵਿਆਹੇ ਨੂੰ ਅਜੇ 6 ਕੁ ਮਹੀਨੇ ਹੋਏ ਨੇ। 6 ਮਹੀਨਿਆਂ ਵਿੱਚ ਮੈਂ ਇੱਕ ਵਾਰ ਵੀ ਆਪਣੇ ਪਿੰਡ ਨਹੀਂ ਗਈ ਤੇ ਮੈਨੂੰ ਭਰਜਾਈ ਦੇ ਸੁਭਾਅ ਦਾ ਕੀ ਪਤਾ ਕਿਹੋ ਜਿਹਾ ਹੋਏਗਾ। ਫੋਨ 'ਤੇ ਤਾਂ ਮੇਰੇ ਨਾਲ ਵਧੀਆ ਗੱਲ ਕਰ ਲੈਂਦੀ ਹੈ, ਪਰ ਮੈਨੂੰ ਉਸ ਦੇ ਸੁਭਾਅ ਦਾ ਪੂਰਾ ਅੰਦਾਜ਼ਾ ਨਹੀਂ। ਇਸ ਕਰਕੇ ਹੁਣ ਇੱਥੇ ਹੀ ਦਿਨ ਕੱਟਣੇ ਪੈਣੇ ਆ। ਔਖੀ ਸੌਖੀ ਕੱਟ ਲਵਾਂਗੀ ਆਪਣੇ ਜਵਾਕਾਂ ਵੱਲ ਵੇਖ ਕੇ। ਆਪਣੇ ਆਪ ਨਾਲ ਗੱਲਾਂ ਕਰਕੇ ਪਰਮਜੀਤ ਫੇਰ ਕੰਮ ਲੱਗ ਗਈ। ਬਲਦੇਵ ਦਾ ਹੁਣ ਦਿਨੋਂ-ਦਿਨ ਅੱਤਿਆਚਾਰ ਵੱਧ ਰਿਹਾ ਸੀ। ਉਹ ਹਰ ਰੋਜ਼ ਹੀ ਪਰਮਜੀਤ ਦੇ ਇੱਕ ਦੋ ਥੱਪੜ ਜੜ ਜਾਂਦਾ। ਐਵੇਂ ਕਿਸੇ ਗੱਲ ਦਾ ਬਹਾਨਾ ਲਾ ਦਿੰਦਾ। ਕਹਿ ਦਿੰਦਾ ਦਾਲ 'ਚ ਲੂਣ ਵੱਧ ਹੈ, ਜਾਂ ਕਹਿ ਦਿੰਦਾ ਰੋਟੀ ਠੰਡੀ ਹੈ, ਜਾਂ ਕਹਿ ਦਿੰਦਾ ਤੈਨੂੰ ਤਾਂ ਚਾਹ ਨਹੀਂ ਬਣਾਉਣੀ ਆਉਂਦੀ। ਪਰਮਜੀਤ ਬਹੁਤ ਤੰਗ ਆ ਚੁੱਕੀ ਸੀ। ਇੱਕ ਦਿਨ ਉਸ ਦੀ ਭਰਜਾਈ ਦਾ ਫੋਨ ਆਇਆ। ਪਰਮਜੀਤ ਰੋਈ ਜਾਂਦੀ ਸੀ। ਜਦੋਂ ਉਸ ਨੇ ਰੋਂਦੀ-ਰੋਂਦੀ ਨੇ ਫੋਨ ਚੱਕਿਆ ਤਾਂ ਉਸ ਦੀ ਭਰਜਾਈ ਕਹਿਣ ਲੱਗੀ, "ਕੀ ਗੱਲ ਹੈ ਦੀਦੀ, ਤੁਹਾਡੀ ਆਵਾਜ਼ ਸਹੀ ਨਹੀਂ ਆ ਰਹੀ।" ਤਾਂ ਪਰਮਜੀਤ ਹੋਰ ਫੁੱਟ-ਫੁੱਟ ਕੇ ਰੋਣ ਲੱਗ ਪਈ।
ਉਹ ਕਹਿਣ ਲੱਗੀ, "ਦੀਦੀ, ਤੁਸੀਂ ਮੈਨੂੰ ਦੱਸੋ।" ਪਰਮਜੀਤ ਕਹਿੰਦੀ, "ਨਹੀਂ, ਕੋਈ ਗੱਲ ਨਹੀਂ ਮਨਜੀਤ, ਮੈਂ ਤੈਨੂੰ ਕੀ ਦੱਸਾਂ।" ਉਸ ਦੀ ਭਰਜਾਈ ਮਨਜੀਤ ਕਹਿਣ ਲੱਗੀ, "ਦੀਦੀ, ਤੁਸੀਂ ਜੋ ਵੀ ਤੁਹਾਡੇ ਦਿਲ ਦੀ ਗੱਲ ਹੈ ਮੈਨੂੰ ਦੱਸੋ, ਫਿਰ ਹੀ ਆਪਾਂ ਹੱਲ ਕੱਢਾਂਗੇ। ਤੁਸੀਂ ਇਹ ਨਾ ਸਮਝਿਓ ਕਿ ਅਸੀਂ ਤੁਹਾਡੇ ਸਕੇ ਨਹੀਂ ਹਾਂ, ਮਤੇਰ ਹਾਂ, ਸਾਨੂੰ ਤਾਂ ਤੁਹਾਡਾ ਸਕਿਆਂ ਨਾਲੋਂ ਵੱਧ ਮੋਹ ਆਉਂਦਾ ਹੈ।" ਮਨਜੀਤ ਦੀ ਇਸ ਗੱਲ ਨੇ ਪਰਮਜੀਤ ਦੇ ਅੰਦਰ ਹੌਸਲਾ ਪੈਦਾ ਕਰ ਦਿੱਤਾ। ਫਿਰ ਉਸਨੇ ਆਪਣੀ ਭਰਜਾਈ ਨੂੰ ਮਨਜੀਤ ਨਾਲ ਆਪਣੀ ਜ਼ਿੰਦਗੀ ਦਾ ਸਾਰਾ ਦੁੱਖ ਸੁੱਖ ਸਾਂਝਾ ਕੀਤਾ। ਮਨਜੀਤ ਵੀ ਉਹਦੀਆਂ ਗੱਲਾਂ ਸੁਣ ਕੇ ਬੜਾ ਹੈਰਾਨ ਹੋਈ, ਕਹਿਣ ਲੱਗੀ, "ਦੀਦੀ, ਤੁਹਾਡੇ ਨਾਲ ਇੰਨਾ ਕੁਝ ਹੋ ਰਿਹਾ ਹੈ ਤੇ ਤੁਸੀਂ ਆਪਣੇ ਭਰਾ ਨੂੰ ਇੱਕ ਵਾਰ ਵੀ ਨਹੀਂ ਦੱਸਿਆ?" ਪਰਮਜੀਤ ਕਹਿਣ ਲੱਗੀ, "ਮੈਂ ਤਾਂ ਇਸੇ ਡਰ ਤੋਂ ਹੀ ਚੁੱਪ ਰਹੀ ਕਿ ਪਤਾ ਨਹੀਂ ਮੇਰਾ ਮਤਰੇਆ ਭਰਾ ਮੇਰਾ ਦੁੱਖ ਸੁੱਖ ਸੁਣੇਗਾ ਵੀ ਜਾਂ ਨਹੀਂ।" ਉਸ ਦੀ ਭਰਜਾਈ ਮਨਜੀਤ ਕਹਿਣ ਲੱਗੀ, "ਕੋਈ ਗੱਲ ਨਹੀਂ, ਹੁਣ ਮੈਂ ਤੁਹਾਨੂੰ ਹਰ ਰੋਜ਼ ਫੋਨ ਕਰਕੇ ਸੁੱਖ ਸਾਂਦ ਦਾ ਪਤਾ ਕਰਿਆ ਕਰਾਂਗੀ। ਨਾਲੇ ਅਸੀਂ ਹੋਰ 2-4 ਦਿਨਾਂ ਤੱਕ ਤੁਹਾਡੇ ਕੋਲ ਗੇੜਾ ਮਾਰ ਕੇ ਜਾਵਾਂਗੇ।" ਭਰਜਾਈ ਦੀਆਂ ਇਹ ਗੱਲਾਂ ਸੁਣ ਕੇ ਪਰਮਜੀਤ ਦੇ ਅੰਦਰ ਬੜਾ ਹੌਸਲਾ ਪੈਦਾ ਹੋ ਗਿਆ। ਉਸ ਵਿੱਚ ਬੜੀ ਹਿੰਮਤ ਆ ਗਈ ਸੀ। ਉਸ ਨੇ ਅੱਜ ਫਿਰ ਬਲਦੇਵ ਰਾਤ ਦੇ 11 ਵਜੇ ਘਰ ਆਇਆ। ਉਸ ਨੂੰ ਕਹਿਣ ਲੱਗਾ, "ਮੈਨੂੰ ਗਰਮ-ਗਰਮ ਰੋਟੀਆਂ ਬਣਾ ਕੇ ਦੇ।" ਤਾਂ ਪਰਮਜੀਤ ਵੀ ਅੱਗੋਂ ਸਿੱਧੀ ਹੋ ਗਈ। ਕਹਿਣ ਲੱਗੀ, "ਉਹ ਡੱਬੇ ਦੇ ਵਿੱਚ ਰੋਟੀਆਂ ਪਈਆਂ ਨੇ, ਖਾਣੀਆਂ ਖਾ, ਨਹੀਂ ਤੇਰੀ ਮਰਜ਼ੀ ਹੈ। ਜੇ ਤੂੰ 9 ਵਜੇ ਤੱਕ ਘਰ ਆ ਜਾਇਆ ਕਰੇਂਗਾ ਤਾਂ ਤੈਨੂੰ ਗਰਮ ਰੋਟੀ ਮਿਲੂਗੀ। 9 ਵਜੇ ਤੋਂ ਬਾਅਦ ਰੋਟੀ ਡੱਬੇ 'ਚ ਪਾ ਕੇ ਰੱਖ ਦਿਆ ਕਰਾਂਗੀ, ਤੈਨੂੰ ਕੋਈ ਗਰਮ ਰੋਟੀ ਨਹੀਂ ਬਣਾ ਕੇ ਦੇਣੀ ਮੈਂ, ਕਿਉਂਕਿ ਖੇਤਾਂ ਵਿੱਚ ਅੱਧੀ ਰਾਤ ਨੂੰ ਕੋਈ ਕੰਮ ਨਹੀਂ ਹੁੰਦਾ।" ਬਲਦੇਵ ਨੂੰ ਪਰਮਜੀਤ ਦੀਆਂ ਗੱਲਾਂ ਸੁਣ ਕੇ ਬੜਾ ਗੁੱਸਾ ਆਇਆ। ਉਹ ਮੰਜੇ ਤੋਂ ਉੱਠ ਕੇ ਖੜ੍ਹਾ ਹੋ ਗਿਆ ਤੇ ਉਸ ਨੇ ਪਰਮਜੀਤ ਦੇ ਉਹ ਥੱਪੜ ਮਾਰਨ ਲੱਗਿਆ ਤਾਂ ਪਰਮਜੀਤ ਨੇ ਉਸ ਦਾ ਹੱਥ ਫੜ ਲਿਆ। ਉਸ ਦੀ ਇਹ ਹਰਕਤ ਵੇਖ ਕੇ ਭਜਨੋ ਨੂੰ ਵੀ ਬੜਾ ਗੁੱਸਾ ਆਇਆ। ਕਹਿਣ ਲੱਗੀ, "ਹੁਣ ਤੂੰ ਮਰਦ ਦਾ ਮੁਕਾਬਲਾ ਕਰੇਂਗੀ?" ਪਰਮਜੀਤ ਕਹਿੰਦੀ, "ਹਾਂ, ਹੁਣ ਮੈਂ ਇਸ ਦੇ ਜ਼ੁਲਮ ਨਹੀਂ ਸਹਿ ਸਕਦੀ। ਇਸ ਨੇ ਇਸੇ ਤਰ੍ਹਾਂ ਹੀ ਮੇਰੇ 'ਤੇ ਜ਼ੁਲਮ ਕਰਦੇ ਰਹਿਣਾ ਹੈ। ਮੈਂ ਇਸ ਘਰ ਵਿੱਚ ਨਹੀਂ ਰਹਿ ਸਕਾਂਗੀ।" ਤਾਂ ਭਜਨੋ ਤੇ ਬਲਦੇਵ ਦੋਨੇ ਹੱਸ ਕੇ ਕਹਿਣ ਲੱਗੇ, "ਲੈ ਜਾਵੇਂਗੀ ਕਿੱਥੇ? ਆਪਣੀ ਮਤਰੇਈ ਮਾਂ ਤੇ ਮਤਰੇਏ ਭਰਾ ਕੋਲ। ਉਹਨਾਂ ਨੇ ਤੈਨੂੰ ਆਪਣੇ ਘਰੇ ਕਦੇ ਨਹੀਂ ਵੜਨ ਦੇਣਾ।" ਉਹ ਕਹਿਣ ਲੱਗੀ, "ਮੇਰੀ ਮਤਰੇਈ ਮਾਂ ਅਤੇ ਮੇਰਾ ਮਤਰੇਆ ਭਰਾ ਇੰਨੇ ਵੀ ਮਾੜੇ ਨਹੀਂ, ਉਹ ਮੇਰਾ ਹਰ ਦੁੱਖ ਸੁੱਖ ਸੁਣ ਲੈਣਗੇ, ਮੈਨੂੰ ਇੰਨਾ ਕੁ ਤਾਂ ਯਕੀਨ ਹੈ ਉਹਨਾਂ ਉੱਪਰ।" ਪਰ ਉਹ ਦੋਵੇਂ ਮਾਂ ਪੁੱਤ ਪਰਮਜੀਤ ਦਾ ਮਜ਼ਾਕ ਉਡਾਉਂਦੇ ਰਹੇ। ਅਗਲੇ ਦਿਨ ਪਰਮਜੀਤ ਆਪਣੇ ਭਰਜਾਈ ਨੂੰ ਫੋਨ ਕਰਕੇ ਦੱਸ ਦਿੱਤਾ।
ਉਹ ਪਰਮਜੀਤ ਕੋਲ ਆ ਰਹੇ ਹਨ। ਆਉਂਦਿਆਂ ਹੀ ਪਰਮਜੀਤ ਦੀ ਹਾਲਤ ਵੇਖ ਕੇ ਦੋਨਾਂ ਨੂੰ ਬਹੁਤ ਗੁੱਸਾ ਆਇਆ, ਕਿਉਂਕਿ ਸਵੇਰ ਦੇ 10 ਵੱਜੇ ਸਨ ਤੇ ਪਰਮਜੀਤ ਹਜੇ ਗੋਹਾ ਕੂੜਾ ਹੀ ਸਿੱਟਦੀ ਫਿਰਦੀ ਸੀ। ਪਹਿਲਾਂ ਉਸ ਨੇ ਖੇਤ ਚਾਰ-ਪੰਜ ਦਿਹਾੜਿਆਂ ਦੀਆਂ ਰੋਟੀਆਂ ਬਣਾ ਕੇ ਭੇਜੀਆਂ, ਫਿਰ ਮਗਰੇ ਚਾਹ ਬਣਾ ਕੇ ਭੇਜੀ, ਫਿਰ ਗੋਹੇ ਕੂੜੇ ਵੱਲ ਹੋਈ। ਉਸ ਦੀ ਸੱਸ ਅਤੇ ਨਣਦ ਨਹਾ ਧੋ ਕੇ ਲੰਮੀਆਂ ਪਈਆਂ ਸਨ। ਭਰਾ ਤਾਂ ਆ ਕੇ ਚੁੱਪ ਕਰਕੇ ਬੈਠ ਗਿਆ। ਭਰਜਾਈ ਕਹਿਣ ਲੱਗੀ, ਮਾਸੀ ਜੀ, ਦੀਦੀ ਵਿਚਾਰੀ ਸਿਖਰ ਦੁਪਹਿਰੇ ਖੱਪਦੀ ਫਿਰਦੀ ਐ, ਤੁਸੀਂ ਮਾਵਾਂ ਧੀਆਂ ਆਰਾਮ ਨਾਲ ਲੰਮੀਆਂ ਪਈਆਂ, ਘੱਟ ਤੋਂ ਘੱਟ ਉਸਨੂੰ ਬੱਠਲ ਤਾਂ ਚੁਕਾ ਦਿਆ ਕਰੋ। ਤਾਂ ਸੱਸ ਕਹਿਣ ਲੱਗੀ, ਇਹਦੇ ਤੋਂ ਕੰਮ ਹੀ ਨਹੀਂ ਨਿੱਬੜਦਾ, ਕਿੰਨਾ ਕੁ ਕੰਮ ਹੈ ਸਾਡੇ ਘਰ, ਐਵੇਂ 12 ਵਜੇ ਤੱਕ ਜੁਲਕ ਜੁਲਕ ਕਰਦੀ ਫਿਰਦੀ ਐ। ਦੁਪਹਿਰੇ 2 ਕੁ ਵਜੇ ਬਲਦੇਵ ਘਰੇ ਦੁਪਹਿਰ ਦੀ ਰੋਟੀ ਤੇ ਚਾਹ ਲੈਣ ਆਇਆ ਤਾਂ ਪਰਮਜੀਤ ਦੇ ਭਰਾ ਭਰਜਾਈ ਨੂੰ ਵੇਖ ਕੇ ਬੜਾ ਹੈਰਾਨ ਹੋਇਆ, ਚੁੱਪ ਕਰਕੇ ਆਣ ਕੇ ਬੈਠ ਗਿਆ। ਪਰਮਜੀਤ ਦੇ ਭਰਾ ਭਰਜਾਈ ਪੁੱਛਣ ਲੱਗੇ, ਹਾਂ ਬਾਈ ਦੱਸ, ਕੀ ਗੱਲ ਹੈ, ਕੀ ਗਲਤੀ ਹੋਈ ਹੈ ਸਾਡੀ ਭੈਣ ਤੋਂ, ਜੋ ਤੂੰ ਇਸ ਨੂੰ ਹਰ ਰੋਜ਼ ਕੁੱਟਦਾ ਮਾਰਦਾ ਹੈ? ਅਸੀਂ ਉਸ ਦੇ ਇਹ ਜ਼ੁਲਮ ਨਹੀਂ ਸਹਿ ਸਕਦੇ। ਹੁਣ ਤੱਕ ਤਾਂ ਉਸ ਨੇ ਸਾਨੂੰ ਦੱਸਿਆ ਨਹੀਂ, ਹੁਣ ਸਾਨੂੰ ਤਾਂ ਪਰਸੋਂ ਕੁ ਦਾ ਹੀ ਦੱਸਿਆ ਹੈ। ਹੁਣ ਅਸੀਂ ਉਸ ਦੇ ਜ਼ੁਲਮ ਨਹੀਂ ਹੋਣ ਦੇਵਾਂਗੇ। ਅੱਜ ਅਸੀਂ ਉਸ ਨੂੰ ਇੱਥੋਂ ਘਰ ਲੈ ਕੇ ਜਾ ਰਹੇ ਹਾਂ, ਹਮੇਸ਼ਾ ਹਮੇਸ਼ਾ ਵਾਸਤੇ। ਅਸੀਂ ਉਸ ਨੂੰ ਇਸ ਨਰਕ ਵਿੱਚ ਕਦੇ ਨਹੀਂ ਭੇਜਾਂਗੇ ਦੁਬਾਰਾ। ਇੰਨੀ ਗੱਲ ਸੁਣ ਕੇ ਬਲਦੇਵ ਨੂੰ ਤਾਂ ਤਰੇਲੀਆਂ ਆਉਣ ਲੱਗੀਆਂ। ਮਾਂ ਪੁੱਤ ਪਾਸੇ ਹੋ ਕੇ ਗੱਲਾਂ ਕਰਨ ਲੱਗੇ, ਆਪਾਂ ਤਾਂ ਸਮਝਦੇ ਸੀ ਇਸ ਦਾ ਭਰਾ ਤੇ ਮਾਂ ਇਸ ਦੀ ਸਪੋਰਟ ਨਹੀਂ ਕਰਨਗੇ, ਪਰ ਇਹ ਤਾਂ ਇਸ ਨੂੰ ਬੜਾ ਪਿਆਰ ਕਰਦੇ ਆ। ਮਾਂ ਕਹਿਣ ਲੱਗੀ, ਪੁੱਤ ਅੱਜ ਤੂੰ ਮਿੰਨਤ ਕਰ ਲੈ, ਇਹ ਆਪਣੇ ਘਰ ਤੋਂ ਚਲੀ ਗਈ ਤਾਂ ਆਪਣੇ ਘਰ ਦਾ ਬੁਰਾ ਹਾਲ ਹੋ ਜਾਣਾ, ਕਿਉਂਕਿ ਆਪਣਾ ਸਾਰਾ ਘਰ ਹੀ ਇਹਦੇ ਸਿਰ 'ਤੇ ਹੈ। ਨਾਲੇ ਹੁਣ ਤੂੰ ਕੁੱਟਣਾ ਮਾਰਨਾ ਬੰਦ ਕਰ ਦੇ, ਕਿਉਂਕਿ ਇਹਦੇ ਪਿੱਛੇ ਸਪੋਰਟ ਵਾਲੇ ਹੈਗੇ ਆ, ਮੈਂ ਵੀ ਇਸ ਦੇ ਨਾਲ ਕੰਮ ਧੰਦਾ ਕਰਵਾ ਦਿਆ ਕਰਾਂਗੀ। ਦੋਨੇ ਮਾਂ ਪੁੱਤ ਸਲਾਹ ਕਰਕੇ ਪਰਮਜੀਤ ਦੀ ਭਰਜਾਈ ਮਨਜੀਤ ਕੋਲ ਆ ਗਏ ਅਤੇ ਕਹਿਣ ਲੱਗੇ। ਬਲਦੇਵ ਉਹਨਾਂ ਦੇ ਸਾਹਮਣੇ ਹੱਥ ਜੋੜ ਕੇ ਖੜ੍ਹ ਗਿਆ, ਮਾਫ਼ੀ ਮੰਗਣ ਲੱਗਾ ਕਿ ਅੱਗੇ ਤੋਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ ਤੇ ਮੈਂ ਆਪਣੇ ਆਪ ਨੂੰ ਸੁਧਾਰ ਲਵਾਂਗਾ। ਸੱਸ ਵੀ ਕਹਿਣ ਲੱਗੀ, ਕੋਈ ਗੱਲ ਨਹੀਂ ਪੁੱਤ, ਮੈਂ ਪਰਮਜੀਤ ਨਾਲ ਕੰਮ ਵਿੱਚ ਹੱਥ ਵਟਾਇਆ ਕਰਾਂਗੀ। ਹੁਣ ਅਸੀਂ ਉਸ ਨੂੰ ਤੰਗ ਪਰੇਸ਼ਾਨ ਨਹੀਂ ਕਰਾਂਗੇ। ਉਸ ਦਾ ਭਰਾ ਭਰਜਾਈ ਇਹ ਕਹਿ ਕੇ ਵਾਪਸ ਚਲੇ ਗਏ ਕਿ ਜੇਕਰ ਅੱਗੇ ਤੋਂ ਸ਼ਿਕਾਇਤ ਆਈ ਤਾਂ ਅਸੀਂ ਇਸ ਨੂੰ ਇਸ ਘਰ ਵਿੱਚ ਇੱਕ ਮਿੰਟ ਵੀ ਨਹੀਂ ਛੱਡਣਾ ਤੇ ਨਾ ਹੀ ਤੁਹਾਡੀ ਕੋਈ ਗੱਲ ਸੁਣਨੀ ਹੈ। ਹੁਣ ਪਰਮਜੀਤ ਦੀ ਸੱਸ ਭਜਨੋ ਤੇ ਘਰ ਵਾਲਾ ਬਲਦੇਵ ਵਿੱਚ ਕੁਝ ਸੁਧਾਰ ਆਉਣਾ ਸ਼ੁਰੂ ਹੋ ਗਿਆ। ਹੁਣ ਬਲਦੇਵ ਖੇਤ ਦਾ ਕੰਮ ਨਿਬੇੜ ਕੇ 8 ਵਜਦੇ ਨੂੰ ਘਰ ਆ ਜਾਂਦਾ। ਇੱਕ ਦੋ ਪੈੱਗ ਲਾ ਕੇ ਟਾਈਮ ਨਾਲ ਰੋਟੀ ਖਾ ਲੈਂਦਾ। ਭਜਨੋ ਵੀ ਪਰਮਜੀਤ ਦੇ ਨਾਲ ਕੰਮ ਵਿੱਚ ਹੱਥ ਵਟਾਉਣ ਲੱਗ ਪਈ ਸੀ। ਪਰਮਜੀਤ ਦੀ ਹਾਲਤ ਵਿੱਚ ਵੀ ਕਾਫ਼ੀ ਸੁਧਾਰ ਹੋ ਗਿਆ ਸੀ। ਹੁਣ ਦੋਵੇਂ ਨੂੰਹ-ਸੱਸ 10 ਵਜਦੇ ਨੂੰ ਕੰਮ ਕਰਕੇ ਅੰਦਰ ਵੜ ਜਾਂਦੀਆਂ। ਪਰਮਜੀਤ ਨੇ ਆਪਣੀ ਭਰਜਾਈ ਮਨਜੀਤ ਨੂੰ ਫ਼ੋਨ ਕਰਕੇ ਕਿਹਾ, "ਮਨਜੀਤ, ਤੇਰਾ ਲੱਖ-ਲੱਖ ਧੰਨਵਾਦ ਹੈ ਜੋ ਤੂੰ ਮੈਨੂੰ ਨਰਕ 'ਚੋਂ ਕੱਢ ਦਿੱਤਾ। ਇੱਕ ਛੋਟੀ ਜਿਹੀ ਧਮਕੀ ਨਾਲ ਮੇਰੇ ਤਾਂ ਦਿਨ ਹੀ ਬਦਲ ਗਏ। ਮੇਰੀ ਤਾਂ ਜ਼ਿੰਦਗੀ ਸਵਰਗ ਬਣ ਗਈ। ਇਸੇ ਤਰ੍ਹਾਂ ਤਾਂ ਅਗਲਾ ਕਹਿੰਦਾ ਹੈ ਕਿ ਚੰਗੇ ਘਰਾਣੇ ਤੇ ਟਿਕਾਣੇ ਦੀ ਧੀ ਪੁੱਤ ਹੋਵੇ ਤਾਂ ਕਈ ਕੁਲਾਂ ਸੁਧਾਰ ਦਿੰਦਾ ਹੈ। ਮਨਜੀਤ, ਤੂੰ ਵਾਕਿਆ ਹੀ ਘਰਾਣੇ ਟਿਕਾਣੇ ਦੀ ਧੀ ਐਂ, ਜਿਸ ਨੇ ਮੇਰੀ ਜ਼ਿੰਦਗੀ ਵਿੱਚ ਸੁਧਾਰ ਲਿਆ ਦਿੱਤਾ ਹੈ। ਹੁਣ ਤੱਕ ਤਾਂ ਮੈਂ ਸੱਸ ਦਾ ਦਬਕਾ ਹੀ ਸਹਿੰਦੀ ਆਈ ਸਾਂ, ਪਰ ਹੁਣ ਮੇਰੇ ਦਿਨ ਬਦਲ ਗਏ ਨੇ ਤੇ ਮੈਂ ਆਪਣੇ ਸਹੁਰੇ ਪਰਿਵਾਰ ਵਿੱਚ ਬਹੁਤ ਖੁਸ਼ੀ-ਖੁਸ਼ੀ ਦਿਨ ਬਤੀਤ ਕਰ ਰਹੀ ਹਾਂ।" ਹਾਂਜੀ, ਕਿਵੇਂ ਲੱਗੀ ਤੁਹਾਨੂੰ ਫਿਰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।